ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਪੰਜਾਬ ਹਰਿਆਣਾ ਟਰੈਕਟਰ ਉੱਪਰ। ਅੱਜ ਆਪਾਂ ਤੁਹਾਡੇ ਲੈ ਕੇ ਆਏ Mahindra265। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਹਾਂਜੀ ਦੋਸਤੋ, ਗੱਲ ਕਰਦੇ ਟਰੈਕਟਰ ਬਾਰੇ। Mahindra265 DI tractor ਹੈ ਜੀ, 1992 ਮਾਡਲ ਟਰੈਕਟਰ ਹੈ ਜੀ। ਅਗਲੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, 40 ਤੋਂ 45 ਪੈਸੇ ਟਾਇਰ ਨੇ ਜੀ। ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਹੈ, ਆਲ ਓਰੀਜਨਲ ਟਰੈਕਟਰ ਹੈ ਜੀ। ਪਿਛਲੇ ਟਾਇਰ ਦੇਖ ਸਕਦੇ ਹੋ ਜੀ, 40 ਤੋਂ 45 ਪੈਸੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ। ਰਿਮ ਦੇਖ ਸਕਦੇ ਹੋ ਪਿਛਲੀ ਸਾਈਡ ਤੋਂ। HR number tractor ਹੈ ਜੀ, ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਹੈ, ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ ਜੀ। ਮਗਰਾਟ ਦੇਖ ਸਕਦੇ ਹੋ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਮਗਰਾਟ ਪਏ ਆ, ਦੇਖ ਹੀ ਸਕਦੇ ਤੁਸੀਂ, ਹੁੱਕ ਦੇਖ ਸਕਦੇ ਹੋ ਜੀ। ਬਹੁਤ ਹੀ ਸਾਫ਼ ਸੁਥਰੀ ਹਾਲਤ ਦੇ ਵਿੱਚ ਇਹ ਟਰੈਕਟਰ ਹੈ। ਦੂਸਰੀ ਸਾਈਡ ਤੋਂ ਦੇਖ ਸਕਦੇ ਹੋ ਟਰੈਕਟਰ ਨੂੰ, ਟਾਇਰ ਦੇਖ ਸਕਦੇ ਹੋ, ਬਿਰਲਾ ਕੰਪਨੀ ਦੇ ਚਾਰੋਂ ਟਾਇਰ ਨੇ। ਮਾਲਕ ਵੀਰ ਨੇ ਟਰੈਕਟਰ ਘਰੇ ਰੱਖਿਆ ਹੋਇਆ ਜੀ, ਬਹੁਤ ਹੀ ਸਾਫ਼ ਸੁਥਰੀ ਹਾਲਤ ਦੇ ਵਿੱਚ ਟਰੈਕਟਰ ਹੈ, ਆਲ ਓਰੀਜਨਲ ਹੈ, ਕਿਤੋਂ ਪੇਂਟ ਨਹੀਂ ਹੋਇਆ ਜੀ, ਸਾਰਾ ਰੰਗ ਪੇਂਟ ਨਾਲ ਦਾ। ਜੇਕਰ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ talwandi sabo ਏਰੀਏ ਦੇ ਵਿੱਚ ਪਿੰਡ menuana ਟਰੈਕਟਰ ਖੜ੍ਹਾ ਹੈ ਜੀ। ਮਾਲਕ ਵੀਰ ਦਾ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦਿੱਤਾ ਹੈ ਜੀ, ਜਾ ਕੇ ਕੰਟੈਕਟ ਕਰ ਸਕਦੇ ਹੋ। ਟਰੈਕਟਰ ਚਲਾ ਕੇ, ਵਾਹ ਕੇ, ਟੈਸਟ ਡਰਾਈਵ ਲੈ ਕੇ ਖਰੀਦ ਸਕਦੇ ਹੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।